ਹਾਂਜੀ ਬਾਬੂ ਜੀ, ਕੀ ਨਾਮ ਹੈ ਤੁਹਾਡਾ? ਤੁਹਾਡੀ ਦੁਕਾਨ? ਤੁਹਾਡੀ ਦੁਕਾਨ ਹੈ?
ਹਾਂਜੀ, ਹਾਂਜੀ।
ਤੇ ਇਹਨੇ ਕੀ ਕੀਤਾ ਸੀ? ਕਿੰਨੀ ਦੇਰ ਦੀ ਗੱਲ ਹੈ?
ਇਹ ਆ ਹੁਣੇ ਦੀ ਗੱਲ ਹੈ ਜੀ, ਘੰਟਾ ਅੱਧੇ ਘੰਟੇ ਪਹਿਲੇ ਦੀ ਗੱਲ ਹੈ ਸਾਰੀ।
ਤੇ ਇਹਦੇ ਕੋਲ ਪੇਚਕਸ ਸੀ ਕਿ ਹੋਰ ਵੀ ਸੀ?
ਪੇਚਕਸ ਸੀਗਾ, ਪੇਚਕਸ ਨਾਲ ਗੱਲਾ ਤੋੜ ਲਿਆ ਜੀ। ਮੈਂ ਬਾਹਰ ਆ ਤੇ ਪੇਚਕਸ, ਮੈਂ ਛੱਲੀ ਵਾਲੇ ਕੋਲ ਛੱਲੀ ਲੈਣ ਲੱਗਾ ਸੀ ਤੇ ਇਹਨੇ ਪੇਚਕਸ ਨਾਲ ਗੱਲਾ ਤੋੜ ਲਿਆ। ਤੋੜ ਕੇ ਤੇ ਮੈਂ ਕੱਢ ਲਿਆ ਸਮਾਨ, ਕੱਢ ਕੇ ਤਾਂ ਭੱਜਣ ਲੱਗਾ ਨਾ, ਤੇ ਉਹ ਮੁੰਡਿਆਂ ਨੇ ਕੈਮਰੇ 'ਚ ਉਧਰ ਦੇਖਿਆ, ਦੇਖ ਕੇ ਭੱਜ ਕੇ ਇਹਨਾਂ ਨੂੰ ਫੜਿਆ, ਫੇਰ ਜਾ ਕੇ ਫੜਿਆ।
ਕੀ ਹੋਇਆ ਸੀ ਭਾਜੀ?
ਦੱਸੋ ਜੀ।
ਉਹ ਮੁੰਡੇ ਵੱਜਣ ਦੇ ਪੇਚਕਸ।
ਆਹ ਦੇਖੋ, ਇਹਦੇ ਮੁੰਡੇ ਦੇ ਪੇਚਕਸ ਮਾਰਨ ਲੱਗਾ ਸੀਗਾ।
ਕੀ ਨਾਮ ਤੁਹਾਡਾ?
ਇਹਨੂੰ ਭੱਜ ਕੇ।
ਮੋਹਿਤ, ਮੋਹਿਤ।
ਤੁਸੀਂ ਦੇਖਿਆ ਇਹਨੂੰ ਕੈਮਰੇ 'ਚ?
ਹਾਂਜੀ, ਮੈਂ ਦੂਜੀ ਦੁਕਾਨ ਤੇ ਕੰਮ ਕਰ ਰਿਹਾ, ਕੈਮਰੇ ਦੇਖਿਆ ਪੇਚਕਸ, ਉਧਰੋਂ ਮੈਂ ਦੌੜਿਆ ਦੌੜਿਆ ਆਇਆ। ਇਹਨੂੰ ਮੈਂ ਪਹਿਲਾਂ ਦੁਕਾਨ ਦੇ ਅੰਦਰ ਫੜਨ ਲੱਗਾ ਸੀਗਾ, ਜਿੱਦਾਂ ਇਹਨੂੰ ਮੈਂ ਫੜਿਆ, ਨਾਲ ਹੀ ਇਹਨੇ ਢਿੱਡ 'ਚ ਪੇਚਕਸ ਮਾਰ ਕੇ ਬਾਹਰ ਦੌੜ ਗਿਆ।
ਦੌੜਨ ਲੱਗਾ ਉੱਥੇ ਆ ਕੇ ਫੜ।
ਕੀ ਨਾਮ ਹੈ ਤੇਰਾ?
ਮੇਰਾ ਜੀ ਸੰਨੀ ਹੈ ਜੀ, ਸੰਨੀ ਜੀ, ਸੰਨੀ।
ਉਹ ਮਹਾਰਾਜ ਮੁੰਡੇ ਦੇ ਪੇਚਕਸ ਮਾਰਨ ਲੱਗਾ ਸੀਗਾ।
ਤੇ ਹੋਰ ਕੌਣ ਹੈ ਤੇਰੇ ਨਾਲ?
ਇਕੱਲਾ ਸੀਗਾ ਜੀ, ਇਕੱਲਾ ਹੀ ਸੀਗਾ ਜੀ।
ਤੇ ਕਦੋਂ ਤੋਂ ਕਰ ਰਿਹਾ ਚੋਰੀ?
ਹੁਣੀ ਆਇਆ ਜੀ ਮੈਂ।
ਨਹੀਂ, ਪਹਿਲੇ ਕਿੱਥੇ ਕਿੱਥੇ ਕੀਤੀ?
ਪਹਿਲਾਂ ਜੀ ਮੈਂ ਆਪਣੇ ਪਹਿਲਾਂ ਕਰਦਾ ਰਿਹਾ ਜੀ, ਦੂਜੇ ਦੂਜੇ ਸ਼ਹਿਰ, ਇੱਥੇ ਪਹਿਲੀ ਵਾਰੀ ਆਇਆ ਜੀ।
ਤੇ ਜੇਲ੍ਹ ਕਿੰਨੀ ਵਾਰ ਗਿਆ?
ਦੋ ਵਾਰੀ ਗਿਆ ਸੀਗਾ ਜੀ, ਇੱਕ ਚਿੱਟੇ ਦਾ ਪਰਚਾ ਪਿਆ ਸੀਗਾ ਜੀ।
ਹੈਂ?
ਚਿੱਟੇ ਦਾ ਪਰਚਾ ਪਿਆ ਸੀਗਾ ਜੀ।
ਦੋ ਵਾਰੀ? ਕੀ ਨਸ਼ਾ ਕਰਦਾ ਤੂੰ?
ਹਾਂ।
ਕੀਤਾ ਹੋਇਆ, ਹੁਣ ਵੀ ਕੀਤਾ ਹੋਇਆ।
ਪੀਂਦਾ ਜੀ।
ਹੁਣ ਵੀ ਕੀਤਾ ਹੋਇਆ।
ਦਾਰੂ ਹੀ ਪੀਂਦਾ ਜੀ।
ਕਿੱਥੇ ਰਹਿਣ ਵਾਲਾ, ਕਿੱਥੇ ਦਾ?
ਮੈਂ ਸੋਫੀ ਪਿੰਡ ਦਾ ਜੀ।
ਸੋਫੀ ਪਿੰਡ ਦਾ। ਹੋਰ ਕੌਣ ਸੀ ਤੇਰੇ ਨਾਲ?
ਇਕੱਲਾ ਹੀ ਸੀਗਾ ਜੀ।